ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਨਿਰਮਲ ਸਿੰਘ ਪਥਰਾਲਾ ਆਪ ਜੀ ਦਾ ਸਵਾਗਤ ਕਰਦਾ PANJAB DA PUTT channel ਤੇ। ਅੱਜ ਆਪਣੇ ਚੈਨਲ ਦੀ ਟੀਮ ਪਹੁੰਚੀ ਹੈ ਪਿੰਡ ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ। ਇਹ ਪਿੰਡ ਇੱਕ ਇਤਿਹਾਸਕ ਪਿੰਡ ਹੈ, ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਠਿੰਡੇ ਕਿਲ੍ਹੇ ਚੋਂ ਕਾਣੇ ਦਿਓ ਦਾ ਉਧਾਰ ਕਰਕੇ ਇਸ ਸਥਾਨ ਤੇ ਪਹੁੰਚੇ ਸੀ ਤੇ ਗੁਰੂ ਸਾਹਿਬ ਨੇ ਇੱਥੇ ਇਸ ਸਥਾਨ ਤੇ ਰਾਤ ਵੀ ਕੱਟੀ ਸੀ। ਇਸ ਸਥਾਨ ਤੋਂ ਬਾਅਦ ਚ ਗੁਰੂ ਸਾਹਿਬ ਦਮਦਮਾ ਸਾਹਿਬ ਗਏ ਸੀਗੇ। ਜਦੋਂ ਗੁਰੂ ਸਾਹਿਬ ਇੱਥੇ ਆਏ ਸੀ ਤਾਂ ਗੁਰੂ ਸਾਹਿਬ ਨੇ ਇੱਥੇ ਫਲਾਹੀ ਦੀ ਦਾਤਣ ਕੀਤੀ ਸੀ। ਜੋ ਫਲਾਹੀ ਦੀ ਦਾਤਣ ਕਰਨ ਤੋਂ ਬਾਅਦ ਜੋ ਡੱਕਾ ਸੀ ਉਹ ਧਰਤੀ ਦੇ ਵਿੱਚ ਗੱਡਤਾ ਸੀ ਤੇ ਉਹ ਡੱਕਾ ਅੱਜ ਫਲਾਹੀ ਦੇ ਦਰਖਤ ਬਣ ਚੁੱਕਿਆ ਆ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਮੈਂ ਟੱਚ ਕਰ ਰਿਹਾ ਫਲਾਹੀ ਦੇ ਦਰਖਤਾਂ ਨੂੰ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਫਲਾਹੀ ਦੀ ਦਾਤਣ ਕੀਤੀ ਸੀ। ਤੁਹਾਨੂੰ ਅੱਜ ਗੁਰੂ ਘਰ ਦੇ ਦਰਸ਼ਨ ਕਰਾਉਣੇ ਆ ਪਿੰਡ ਕੋਟ ਸ਼ਮੀਰ ਦਾ, ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਸਨ, ਤੇ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ, ਨਾਲ ਇਤਿਹਾਸ ਬਾਰੇ ਜਾਣਕਾਰੀ ਕਰਦੇ ਆ। ਆਜੋ ਸੰਗਤ ਜੀ। ਸੰਗਤ ਜੀ, ਸ਼ਾਮ ਦਾ ਟਾਈਮ ਹੈ ਤੇ ਸੰਗਤ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਵਾਸਤੇ ਆ ਰਹੀ ਹੈ। ਪ੍ਰਬੰਧਕਾਂ ਤੋਂ ਜਾਣਕਾਰੀ ਮਿਲੀ ਹੈ ਵੀ ਇਸ ਗੁਰੂ ਘਰ ਦੇ ਵਿੱਚ ਸੰਗਰਾਂਦ ਦਾ ਦਿਹਾੜਾ ਤੇ ਮੱਸਿਆ ਦਿਹਾੜਾ ਵੀ ਮਨਾਇਆ ਜਾਂਦਾ ਹੈ। ਆਸੇ-ਪਾਸੇ ਦੀ ਸਾਰੀ ਸੰਗਤ ਨੂੰ, ਪਿੰਡਾਂ ਨੂੰ ਮੇਰੀ ਬੇਨਤੀ ਹੈ ਵੀ ਸੰਗਤ ਇੱਥੇ ਪਹੁੰਚ ਕੇ ਗੁਰੂ ਨਾਲ ਜੁੜੇ, ਗੁਰਦੁਆਰਾ ਸਾਹਿਬ ਨਾਲ ਬਾਣੀ ਬਾਣੇ ਦੇ ਧਾਰਨੀ ਹੋ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ, ਜੋ ਇੱਕ ਗੁਰੂ ਘਰ ਦੇ ਬਾਹਰ ਬੋਰਡ ਲੱਗਿਆ ਹੋਇਆ ਤੇ ਬੋਰਡ ਦੇ ਉੱਤੇ ਇਤਿਹਾਸ ਸਾਰਾ ਲਿਖਿਆ ਹੋਇਆ। ਸੰਖੇਪ ਦੇ ਵਿੱਚ ਇਤਿਹਾਸ ਹੈ, ਮੈਂ ਆਪ ਜੀ ਨੂੰ ਸੁਣਾ ਦਿੰਦਾ ਸੰਖੇਪ ਇਤਿਹਾਸ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਇਹ ਪਵਿੱਤਰ ਸਥਾਨ ਗੁਰੂ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਬਠਿੰਡਾ ਵਾਲੇ ਕਿਲ੍ਹੇ ਵਿੱਚੋਂ ਕਾਣੇ ਦਿਓ ਨੂੰ ਕੱਢ ਕੇ ਇਸ ਸਥਾਨ ਤੇ ਬਿਰਾਜੇ ਸਨ। ਇਸ ਸਥਾਨ ਦਾ ਪਹਿਲਾ ਨਾਂ ਸ਼ਮੀ ਸੀ। ਇੱਥੋਂ ਦੀਆਂ ਸੰਗਤਾਂ ਨੇ ਗੁਰੂ ਜੀ ਨੂੰ ਅੰਨ ਜਲ ਨਾਲ ਸੇਵਾ ਕੀਤੀ ਤੇ ਗੁਰੂ ਜੀ ਨੇ ਇੱਥੇ ਫਲਾਹੀ ਦੀ ਦਾਤਨ ਕੀਤੀ, ਜੋ ਕਿ ਮੈਂ ਆਪ ਨੂੰ ਦੱਸ ਹੀ ਚੁੱਕਿਆ ਪਹਿਲਾਂ। ਗੁਰੂ ਜੀ ਨੇ ਦਾਤਨ ਕਰਨ ਤੋਂ ਉਪਰੰਤ ਦਾਤਨ ਧਰਤੀ ਦੇ ਵਿੱਚ ਗੱਡ ਦਿੱਤੀ, ਜੋ ਕੁਝ ਸਮੇਂ ਬਾਅਦ ਹਰੀ ਹੋ ਗਈ। ਅੱਜ ਵੀ ਇਸ ਸਥਾਨ ਤੇ ਫਲਾਹੀ ਦੇ ਦਰਖਤ ਹਨ। ਸੰਗਤ ਨੂੰ ਤਾਰਦੇ ਹੋਏ ਗੁਰੂ ਸਾਹਿਬ ਜੰਡਾਲੀ ਟਿੱਬਾ ਸਾਹਿਬ, ਗੁਰਦੁਆਰਾ PATSHAI 10ਵੀਂ ਕੋਟ ਸ਼ਮੀਰ ਹੁੰਦੇ ਹੋਏ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚੇ ਸਨ। ਸੰਗਤ ਜੀ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ। ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਸੰਖੇਪ ਦੇ ਵਿੱਚ, ਜੋ ਪਿੰਡ ਕੋਟ ਸ਼ਮੀਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੈ, ਤੇ ਗੁਰੂ ਘਰ ਦੇ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਪ੍ਰਬੰਧਕਾਂ ਤੋਂ ਜਾਣਕਾਰੀ ਪ੍ਰਾਪਤ ਕਰਦੇ ਹਾਂ। ਵਾਹਿਗੁਰੂ ਜੀ। ਇੱਧਰ ਲੈ ਨਿਸ਼ਾਨ ਸਿੰਘ।
ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਨਿਸ਼ਾਨ ਸਾਹਿਬ ਦੇ, ਤੇ ਨਿਸ਼ਾਨ ਸਾਹਿਬ ਤੇ ਜਿਵੇਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਹੁਕਮ ਜਾਰੀ ਹੋਇਆ, ਹੁਕਮਨਾਮਾ ਆਇਆ ਵੀ ਆਪਾਂ ਨਿਸ਼ਾਨ ਸਾਹਿਬ ਜਾਂ ਬਸੰਤੀ ਰੰਗ ਦੇ ਕਲਰ ਦਾ ਚੋਲਾ ਸਾਹਿਬ ਚੜਾਉਣਾ ਜਾਂ ਸੁਰਮਈ ਰੰਗ ਦਾ, ਤੇ ਗੁਰੂ ਘਰ ਦੇ ਵਿੱਚ ਉਸ ਹੁਕਮ ਦੀ ਪਾਲਣਾ ਕਰਦੇ ਹੋਏ ਨਿਸ਼ਾਨ ਸਾਹਿਬ ਤੇ ਬਸੰਤੀ ਰੰਗ ਦਾ ਚੋਲਾ ਸੰਗਤਾਂ ਨੇ ਚੜਾਇਆ। ਇਹ ਦਰਬਾਰ ਸਾਹਿਬ ਹੈ ਜੀ ਗੁਰੂ ਘਰ ਦਾ, ਤੁਸੀਂ ਦਰਸ਼ਨ ਕਰ ਰਹੇ ਹੋ। ਸੰਗਤ ਜੀ, ਆਪਾਂ ਦਰਬਾਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੂੰ ਸੀਸ ਨਿਵਾ ਰਹੇ ਹਾਂ। ਦਰਸ਼ਨ ਕਰੋ ਤੁਸੀਂ ਵੀ। ਇਹ ਦਰਬਾਰ ਸਾਹਿਬ ਹੈ ਜੀ। ਪ੍ਰਬੰਧਕਾਂ ਵੱਲੋਂ ਦਰਬਾਰ ਸਾਹਿਬ ਬਹੁਤ ਸੋਹਣਾ ਬਣਿਆ ਜੀ, ਆਪ ਦੇਖ ਰਹੇ ਹੋ। ਜੋ ਪਾਲਕੀ ਸਾਹਿਬ ਹੈ, ਇਹ ਪੱਥਰ ਦੇ ਵਿੱਚੋਂ ਘੜੀ ਹੋਈ ਪਾਲਕੀ ਸਾਹਿਬ ਹੈ, ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹਨ। ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਕੋਈ ਪਾਲਕੀ ਸਾਹਿਬ ਦੇ ਵਿੱਚ ਜੋੜ ਨਹੀਂ, ਪੱਥਰ ਦੇ ਵਿੱਚੋਂ ਘੜੀ ਹੋਈ ਪਾਲਕੀ ਹੈ ਜੀ। ਇੱਧਰ ਸੱਚਖੰਡ ਸਾਹਿਬ ਹੈ ਜੀ। ਸਾਰਾ ਦਰਬਾਰ ਸਾਹਿਬ ਏਸੀ ਹੈ ਜੀ, ਫੁੱਲ ਏਸੀ। ਪ੍ਰਬੰਧਕਾਂ ਨੇ ਬਹੁਤ ਸੋਹਣਾ ਪ੍ਰਬੰਧ ਕਰਿਆ ਜੀ। ਝੂਮਰ ਜੀ ਦੀ ਲਾ, ਝੂਮਰ ਜੀ ਦੀ। ਇੱਧਰ ਲੈ ਲਾ ਬਾਬਾ ਜੀ। ਬਾਹਰਲੇ ਪਾਸੇ ਪ੍ਰਸ਼ਾਦ ਵਾਲਾ ਕਾਊਂਟਰ ਹੈ ਜੀ, ਪ੍ਰਸ਼ਾਦ ਲੈਂਦੇ ਹਾਂ ਬਾਬਾ ਜੀ ਤੋਂ ਆਪਾਂ। ਸੰਗਤ ਜੀ, ਇਹ ਗੁਰੂ ਘਰ ਦਾ ਸਰੋਵਰ ਹੈ, ਜਿੱਥੇ ਸੰਗਤਾਂ ਇਸ਼ਨਾਨ ਕਰਕੇ ਆਪਣੇ ਦੁੱਖਾਂ ਕਲੇਸ਼ਾਂ ਦਾ ਮੁਕਤ ਹੁੰਦੀਆਂ ਨੇ। ਇਸ ਗੁਰੂ ਘਰ ਦੇ ਵਿੱਚ ਮੱਸਿਆ ਦਿਹਾੜਾ ਤੇ ਸੰਗਰਾਂਦ ਦਿਹਾੜਾ ਮਨਾਇਆ ਜਾਂਦਾ। ਕਰੋ ਦਰਸ਼ਨ ਜੀ ਸਰੋਵਰ ਦੇ।
ਹਾਂਜੀ ਸੰਗਤ ਜੀ, ਪਿੰਡ ਕੋਟ ਸ਼ਮੀਰ ਦੇ ਗੁਰੂ ਘਰ ਦੇ ਪ੍ਰਬੰਧਕ ਤੇ ਹੈੱਡ ਗ੍ਰੰਥੀ ਆਪਣੇ ਨਾਲ ਹੈ। ਆਪਾਂ ਗੁਰੂ ਘਰ ਦਾ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਬਾਬਾ ਜੀ, ਕੀ ਨਾਂ ਗੁਰੂ ਘਰ ਦਾ? ਪੂਰਾ ਨਾਂ ਦੱਸੋ ਪਹਿਲਾਂ ਤਾਂ।
ਇਸ ਗੁਰਦੁਆਰੇ ਦਾ ਨਾਂ ਜੀ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਦਸਵੀਂ ਹੈ ਜੀ।
ਠੀਕ ਹੈ ਜੀ, ਪਿੰਡ ਕੋਟ ਸ਼ਮੀਰ।
ਹਾਂਜੀ, ਹਾਂਜੀ, ਪਿੰਡ ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ।
ਹਾਂਜੀ।
ਬਾਬਾ ਜੀ, ਇਤਿਹਾਸ ਦੇ ਵਿੱਚ ਸੁਣਿਆ ਉੱਥੇ ਬੋਰਡ ਵੀ ਲੱਗਿਆ, ਇੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ।
ਹਾਂਜੀ, ਹਾਂਜੀ, ਬਠਿੰਡਾ ਤੋਂ ਆਏ ਸੀ ਜੀ, ਕਾਣੇ ਦੇ ਉਹਨੂੰ ਕੱਢ ਕੇ।
ਜੀ, ਬਠਿੰਡੇ ਵਾਲੇ ਕਿਲ੍ਹੇ ਚੋਂ।
ਹਾਂ ਹਾਂ, ਬਠਿੰਡੇ ਵਾਲੇ ਕਿਲ੍ਹੇ ਵਿੱਚੋਂ ਇੱਥੇ ਆਏ ਸੀ। ਇੱਥੇ ਗੁਰੂ ਸਾਹਿਬ ਨੇ ਇੱਕ ਰਾਤ ਲਾਈ ਹੈ ਇੱਥੇ ਫਲਾਹੀ ਦੀ ਦਾਤਨ ਕਰਕੇ।
ਜੀ ਜੀ ਜੀ,
ਪਾਤਸ਼ਾਹ ਨੇ ਫਲਾਹੀ ਕੱਢਤੀ ਸੀ, ਉਹ ਕੁਝ ਸਮਾਂ ਬਾਅਦ ਹੀ ਹਰੀ ਹੋ ਗਈ ਸੀ।
ਠੀਕ ਹੈ। ਅੱਜ ਵੀ ਫਲਾਈ ਦੇ ਦਰਖਤ ਮੌਜੂਦ ਹੈ ਜੀ ਨਾ?
ਅੱਜ ਵੀ ਹੈਗੇ ਨੇ ਜੀ, ਇੱਥੇ ਹੈਗੇ ਨੇ ਪੁਰਾਤਨ,
ਉਹੀ ਵੀ ਹੈਗਾ,
ਹਾਂਜੀ, ਅਸੀਂ ਦੇਖ ਕੇ ਆਏ ਹਾਂ।
ਖੈਰ ਪੁਰਾਤਨ ਨਹੀਂ ਹੈ ਜੀ, ਬਸ ਊਂ ਫਲਾਹੀਆਂ ਦੇ ਦਰਖਤ ਹੈਗੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਬਾਬਾ ਜੀ, ਕਿਹੋ ਜਿਹਾ ਪ੍ਰਬੰਧ ਚੱਲ ਰਿਹਾ ਗੁਰੂ ਘਰ ਦਾ? ਜਿਵੇਂ ਹੁਣ ਕਾਰ ਸੇਵਾ ਇੰਟਰਲੋਕ ਚੱਲੀ ਲਾਉਣੇ ਤੁਸੀਂ ਤੇ ਕਾਰ ਸੇਵਾ ਚੱਲ ਰਹੀ ਹੈ, ਕਿਹੋ ਜਿਹਾ ਪ੍ਰਬੰਧ ਚੱਲੀ ਹੈ ਗੁਰੂ ਘਰ ਦਾ?
ਹਾਂਜੀ, ਬਹੁਤ ਵਧੀਆ ਪ੍ਰਬੰਧ ਚੱਲਦਾ ਜੀ, ਬਹੁਤ
ਠੀਕ ਹੈ ਜੀ।
ਬਹੁਤ ਚੱਲ ਰਿਹਾ,
ਵਧੀਆ ਸੇਵਾ ਚੱਲੀ ਜਾਂਦੀ ਹੈ ਜੀ, ਬਹੁਤ ਵਧੀਆ।
ਜੀ
ਹਾਂਜੀ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਬਾਬਾ ਜੀ, ਕਿੰਨੀ ਕੁ ਸੰਗਤ ਹੋ ਜਾਂਦੀ ਹੈ ਰੋਜ਼ ਦੀ? ਕਿੰਨੇ ਕੁ ਸੰਗਤ ਮੱਥਾ ਟੇਕਣ ਆਉਂਦੀ ਹੈ?
ਸੰਗਤ ਬਹੁਤ ਆਉਂਦੀ ਹੈ ਜੀ,
ਤੜਕੇ 300-400 ਬੰਦਾ ਹੋ ਜਾਂਦਾ,
ਠੀਕ ਹੈ ਜੀ,
ਵਾਧੂ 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 ਸੰਗਤ ਆਉਂਦੀ ਹੈ ਜੀ। ਹਾਂਜੀ,
ਠੀਕ ਹੈ। ਸ਼ਾਮ ਨੂੰ ਵੀ ਹੁਣ
ਭਰ ਜਾਂਦਾ
ਤੇ ਸ਼ਾਮ ਨੂੰ ਵੀ ਸੰਗਤ ਆਉਂਦੀ ਹੈ ਜੀ।
ਜਿਵੇਂ ਸੰਗਤ ਆਈ ਜਾਂਦੀ ਸੀ, ਬੀਬੀਆਂ ਆਈ ਜਾਂਦੀਆਂ ਸੀ।
ਦਰਬਾਰ ਸਾਹਿਬ, ਭਰ ਜਾਂਦਾ ਹੁਣ ਹੱਥ ਨੇ
ਹਾਂ, ਦਰਬਾਰ ਸਾਹਿਬ ਭਰ ਜਾਂਦਾ ਜੀ। ਮੱਸਿਆ ਸੰਗਰਾਂਦ ਤੇ ਅਸੀਂ ਬਣਾਉਣੇ ਆ, ਬਹੁਤ ਬਹੁਤ ਸੰਗਤ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਲੰਗਰ 24 ਘੰਟੇ।
ਲੰਗਰ ਫਿਰ 24 ਘੰਟੇ ਚੱਲਦਾ ਗੁਰੂ ਘਰ 'ਚ ਜੀ?
ਹਾਂਜੀ
ਠੀਕ ਹੈ, ਲੰਗਰ ਪ੍ਰਸ਼ਾਦਾ 24 ਘੰਟੇ ਚੱਲਦਾ ਜੀ।
ਹਾਂਜੀ ਹਾਂਜੀ, ਲੰਗਰ ਸਾਹਿਬ ਦਾ 24 ਘੰਟੇ।
ਠੀਕ ਹੈ ਬਾਬਾ ਜੀ। ਬਾਬਾ ਜੀ, ਨਵੇਂ ਮੁੰਡੇ ਕੁਛ ਪਰਸੈਂਟ ਤੇ ਗਲਤ ਪਾਸੇ, ਨਸ਼ੇ ਵਾਲੇ ਪਾਸੇ ਜੁੜ ਗਏ ਹਨਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਤੁਸੀਂ? ਦੁਨੀਆ ਨੂੰ, ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ, ਉਹਨਾਂ ਦੇ ਮਾਪਿਆਂ ਨੂੰ ਕਹਿੰਦੇ ਆ ਜੀ ਵੀ ਆਪਣਾ ਆਪਣੇ ਬੱਚਿਆਂ ਨੂੰ ਸਮਝਾਉਣ ਤੇ ਜਾਂ ਨਸ਼ਾ ਵਿਸ਼ਿਆਂ ਤੋਂ ਬਚਾਉਣ ਤੇ ਇਹ ਗੁਰੂ ਸਾਹਿਬ ਦੇ ਨਾਲ ਜੁੜਨ, ਗੁਰੂ ਘਰ ਆਉਣ, ਇੱਥੋਂ ਸਿੱਖਿਆ ਲੈਣ ਵੀ ਨਸ਼ਾ ਵਿਸ਼ਿਆਂ ਤੋਂ ਬਚ ਕੇ ਰਹਿਣ।
ਜੀ ਠੀਕ ਹੈ ਜੀ। ਗੁਰੂ ਘਰ ਆਇਆ ਕਰ ਹਨਾ ਜੀ, ਬਾਣੀ ਦੇ ਬਾਣੇ ਦੇ ਧਾਰਨੇ ਹੋਣ ਜੀ ਹਨਾ ਜੀ।
ਹਾਂਜੀ, ਹਾਂ, ਬਾਣੀ ਤੇ ਬਾਣੇ ਦੇ ਧਾਰਨਿਕ ਹੋਣ, ਨਸ਼ਾ ਵਿਸ਼ਿਆਂ ਤੋਂ ਬਚਣ।
ਜੀ।
ਹਾਂਜੀ,
ਤੇ ਬਾਬਾ ਜੀ, ਇੱਥੇ ਸੁਣਨ ਚ ਆਇਆ ਸੀ ਵੀ ਇਸ ਗੁਰੂ ਘਰ ਤੋਂ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਇੱਕ ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਹੋਰ ਆ, ਉੱਥੇ ਵੀ ਰੁਕੇ ਸੀਗੇ, ਉਦੋਂ ਬਾਅਦ ਫਿਰ ਗਏ ਹਨਾ ਦਮਦਮਾ ਸਾਹਿਬ।
ਜਿੰਨਾ ਨਹੀਂ ਸਰ।
ਨਹੀਂ ਜੀ, ਉਹਦਾ ਹੀ ਵੱਖ-ਵੱਖ ਇਤਿਹਾਸਕਕਾਰਾਂ ਦੀ ਗੱਲ ਹੈ।
ਜੀ
ਅਕਸਰ ਜਿਵੇਂ ਸੁਣਿਆ ਵੀ ਇੱਥੋਂ ਗੁਰੂ ਸਾਹਿਬ ਇੱਥੇ ਇੱਕ ਰਾਤ ਕੱਟ ਕੇ ਵੀ ਗੁਰਦੁਆਰਾ ਜੰਡਾਲੀ ਸਾਹਿਬ ਟਿੱਬਾ ਸਾਹਿਬ ਹੁੰਦੇ ਹੋਏ ਗੁਰੂ ਸਾਹਿਬ ਦਮਦਮਾ ਸਾਹਿਬ ਜਾ ਬਿਰਾਜੇ ਸਨ।
ਜੀ, ਠੀਕ ਹੈ ਜੀ।
ਕਈ ਇਤਿਹਾਸਕਾਰ ਐਂ ਵੀ ਕਹਿੰਦੇ ਆ ਵੀ ਇੱਥੇ ਇੱਕ ਰਾਤ ਲਾ ਕੇ ਵੀ ਪਾਤਸ਼ਾਹ ਸਿੱਧੇ ਦਮਦਮਾ ਸਾਹਿਬ ਹੀ ਜਾ ਬਿਰਾਜੇ।
ਜੀ ਠੀਕ ਹੈ ਜੀ। ਵੀ ਮੰਨ ਲਓ ਇਹ ਹਜੇ ਤੱਕ ਕਲੀਅਰ ਨਹੀਂ ਹੋ ਰਿਹਾ ਜੀ।
ਤੇ ਵੱਖੋ ਵੱਖ ਇਤਿਹਾਸਕਾਰਾਂ ਦੀ ਗੱਲ। ਹਾਂਜੀ, ਕਿ ਕਲੀਅਰ ਨਹੀਂ ਹੋ ਰਹੀ ਗੱਲ।
ਠੀਕ ਹੈ ਜੀ ਗੱਲ। ਉਹ ਮੰਨ ਲਓ ਇੱਥੇ ਤਾਂ ਗੁਰੂ ਗੋਬਿੰਦ ਸਿੰਘ ਜੀ ਰਾਤ ਕੱਟ ਕੇ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ, ਪਾਤਸ਼ਾਹ ਇੱਥੇ ਇੱਕ ਰਾਤ ਲਾ ਕੇ ਗਏ ਨੇ ਜੀ।
ਠੀਕ ਹੈ ਜੀ। ਫਿਰ ਤਾਂ ਬਹੁਤ ਪਵਿੱਤਰ ਧਰਤੀ ਚਰਨ ਛੋਹ ਪ੍ਰਾਪਤ ਹੋਈ ਹੈ ਨਾ।
ਬਹੁਤ ਪਵਿੱਤਰ ਜੀ, ਬਹੁਤ ਪਵਿੱਤਰ।
ਹਾਂਜੀ, ਸਾਨੂੰ ਵੀ ਸੰਗਤ ਨੂੰ ਬੇਨਤੀ ਹੈ ਵੀ ਤੁਸੀਂ ਗੁਰੂ ਘਰ ਦਰਸ਼ਨ ਕਰੋ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਓ ਹਨਾ ਜੀ।
ਹਾਂਜੀ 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 ਹਾਂਜੀ, ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਠੀਕ ਹੈ ਬਾਈ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਆਪ ਜੀ ਨੂੰ ਦਰਸ਼ਨ ਕਰਾਏ ਸੀ ਪਿੰਡ ਕੋਟ ਸ਼ਮੀਰ ਦੇ ਗੁਰਦੁਆਰਾ ਸਾਹਿਬ ਦੇ, ਜਿੱਥੇ ਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਾਣੇ ਦਿਓ ਦਾ ਆਧਾਰ ਕਰਨ ਤੋਂ ਬਾਅਦ ਰਾਤ ਕੱਟੀ ਸੀ ਤੇ ਫਲਾਹੀ ਦੀ ਦਾਤਣ ਕਰੀ ਸੀ। ਉੱਥੇ ਰਾਤ ਕੱਟਣ ਤੋਂ ਬਾਅਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਦਮਦਮਾ ਸਾਹਿਬ ਨੂੰ ਚੱਲੇ ਸੀਗੇ ਤੇ ਰਾਹ ਦੇ ਵਿੱਚ ਇੱਕ ਟਿੱਬਾ ਸੀਗਾ ਤੇ ਜਿੱਥੇ ਬਹੁਤ ਜ਼ਿਆਦਾ ਜੰਡ ਸੀ। ਅੱਜ ਕੱਲ੍ਹ ਉੱਥੇ ਗੁਰੂ ਘਰ ਬਣਾਇਆ ਗੁਰਦੁਆਰਾ ਜੰਡਾਲੀਸਰ ਸਾਹਿਬ, ਤੇ ਟਿੱਬੇ ਹੋਣ ਦੇ ਕਾਰਨ, ਬਹੁਤ ਜ਼ਿਆਦਾ ਜੰਡ ਹੋਣ ਦੇ ਕਾਰਨ ਗੁਰੂ ਘਰ ਦਾ ਨਾਂ ਜੰਡਾਲੀਸਰ ਸਾਹਿਬ ਪਿਆ। ਇੱਥੇ ਗੁਰੂ ਸਾਹਿਬ ਨੇ ਇੱਕ ਜੰਡ ਦੇ ਨਾਲ ਘੋੜਾ ਵੀ ਬੰਨ੍ਹਿਆ ਸੀ, ਉਹ ਜੰਡ ਅੱਜ ਵੀ ਮੌਜੂਦ ਹੈ। ਸੰਗਤ ਜੀ, ਤੁਹਾਨੂੰ ਕਰਾਉਣੇ ਦਰਸ਼ਨ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਾਡੇ ਨਾਲ ਆਪਣੇ ਨਾਲ ਇੱਕ ਵੀਰ ਜੁੜਿਆ, ਉਹਨਾਂ ਨੂੰ ਵੀਰ ਤੋਂ ਕਰਦੇ ਜਾਣਕਾਰੀ ਪ੍ਰਾਪਤ। ਬਾਈ ਜੀ ਕੀ ਹਾਲ, ਠੀਕ ਠਾਕ ਹੋ ਜੀ?
ਠੀਕ ਆ, ਹਾਂਜੀ ਬਾਬਾ ਵਧੀਆ।
ਬਾਈ ਜੀ ਕੀ ਇਤਿਹਾਸ ਹੈ ਗੁਰੂ ਘਰ ਦਾ?
ਬਾਈ ਜੀ, ਬਾਬਾ ਜੀ ਜਦੋਂ ਆਪਣਾ
ਹਾਂਜੀ ਹਾਂਜੀ।
PATSHAI 10TH Gurdwara ਸਾਹਿਬ ਤੋਂ ਇੱਧਰ ਆਏ ਜੀ, ਦਮਦਮਾ ਸਾਹਿਬ ਜਾ ਰਹੇ ਸੀ ਤਾਂ ਰਸਤੇ ਵਿੱਚ ਇੱਥੇ ਰੁਕੇ ਸੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ
ਸੋ ਉਹਨਾਂ ਨੇ ਇੱਥੇ ਇੱਕ ਜੰਡ ਸਾਹਿਬ ਬਣੇ ਹੋਏ, ਇਤਿਹਾਸਕ ਜੰਡ ਸਾਹਿਬ, ਉਹ ਬਾਬਾ ਜੀ ਵੇਲੇ ਦਾ ਸਥਿਤ ਆ, ਹੁਣ ਵੀ ਹੈਗਾ ਗਾ।
ਜੀ। ਦਰਸ਼ਨ ਕਰਾਓ ਜੀ ਸਾਨੂੰ, ਆਇਓ ਚੱਲਦੇ ਆ।
ਹਾਂਜੀ ਹਾਂਜੀ।
ਸੰਗਤ ਜੀ ਆਪਾਂ ਦਰਸ਼ਨ ਕਰਦੇ ਹਾਂ ਉਹ
ਤੇ ਜੀ ਤੇ ਉਹ ਹਜੇ ਵੀ ਸਥਿਤ ਆ ਜੀ।
ਜੀ।
ਸੋ ਬਾਕੀ ਤਾਂ ਕਰਕੇ ਗੁਰਦੁਆਰੇ ਦਾ ਨਾਂ ਜੰਡਾਲੀਸਰ ਟਿੱਬਾ ਸਾਹਿਬ ਵਿਖੇ ਪਿਆ ਜੀ।
ਅੱਗੇ ਹੋ ਬਾਈ, ਇਧਰੋਂ ਆਏ। ਸੰਗਤ ਜੀ ਆਪਣੇ ਨਾਲ ਇੱਕ ਵੀਰ ਜੁੜੇ ਆ ਤੇ ਬਾਬਾ ਜੀ ਨੇ, ਆਪਾਂ ਵੀਰ ਤੋਂ ਜਾਣਕਾਰੀ ਪ੍ਰਾਪਤ ਕਰਦੇ ਆ ਵੀ ਗੁਰਦੁਆਰਾ ਜੰਡਾਲੀਸਰ ਸਾਹਿਬ ਦਾ ਕੀ ਇਤਿਹਾਸ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਜੀ ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ।
ਬਾਈ ਜੀ ਕੀ ਇਤਿਹਾਸ ਹੈ ਗੁਰੂ ਘਰ ਦਾ ਇਹਦਾ, ਜੰਡਾਲੀਸਰ ਸਾਹਿਬ ਦਾ ਜੀ?
ਬਾਈ ਜੀ, PATSHAI 10TH ਗੁਰਦੁਆਰੇ ਜਿਹੜੀ ਤੁਸੀਂ ਗੱਲ ਕੀਤੀ ਹੈ ਜੀ, ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਉੱਥੋਂ ਹੁੰਦੇ ਹੋਏ ਰਸਤੇ ਵਿੱਚ ਇੱਥੇ ਰੁਕੇ ਸੀਗੇ ਜੀ।
ਹਾਂਜੀ ਜੀ, ਠੀਕ ਹੈ ਜੀ,
ਸੋ ਇੱਥੇ ਉਹਨਾਂ ਨੇ ਜੀ ਆਪਣਾ ਘੋੜਾ ਕਿਸੇ ਜੰਡ ਨਾਲ ਬੰਨਿਆ ਸੀਗਾ ਜੀ, ਤਾਂ ਕਰਕੇ ਹੀ ਗੁਰਦੁਆਰਾ ਸਾਹਿਬ ਦਾ ਨਾਂ ਜੰਡਾਲੀਸਰ ਟਿੱਬਾ ਸਾਹਿਬ ਵਿਖੇ ਪਿਆ।
ਠੀਕ ਹੈ ਜੀ। ਹਾਂਜੀ
ਤੇ ਬਹੁਤ ਵੱਡੇ ਪਹਿਲਾਂ ਟਿੱਬੇ ਹੁੰਦੇ ਸੀ।
ਬਾਬਾ ਜੀ, ਹੁਣ ਵੀ ਬਾਈ ਜੀ ਮੈਂ ਦੇਖਿਆ ਵੀ ਬਹੁਤ ਉੱਚੇ ਥਾਂ ਤੇ ਗੁਰੂ ਘਰ ਹੈ ਜੀ ਹਨਾ, ਆਸੇ ਪਾਸੇ ਮੰਨ ਕੇ ਚਲੋ ਬਹੁਤ ਜ਼ਮੀਨ ਨੀਵੀਂ ਆ ਜਾਂ ਕਿਸਾਨਾਂ ਨੇ ਕਰ ਛੱਡੀ ਹੈ, ਤੇ ਟਿੱਬਾ ਵੀ, ਟਿੱਬਾ ਹੋਣ ਦੇ ਕਰਕੇ ਨਾ ਗੁਰੂ ਘਰ ਦਾ ਟਿੱਬਾ ਸਾਹਿਬ ਪਿਆ ਜੀ ਹਨਾ, ਤੇ ਜੰਡਾਲੀਸਰ ਸਾਹਿਬ।
ਹਾਂਜੀ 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 ਹਾਂਜੀ। ਤੇ ਦਰਅਸਲ ਜੀ ਇਹ ਸੜਕ ਤੋਂ ਹੋਊਗਾ ਜੀ ਤਕਰੀਬਨ ਤਕਰੀਬਨ 25 ਕੁ ਫੁੱਟ ਉੱਚਾ ਜੀ।
ਹਾਂਜੀ ਹੈਗਾ ਜੀ,
ਹਾਂਜੀ ਹਾਂਜੀ। ਸੋ ਇੱਥੇ ਜਿਹੜੇ ਜੰਡ ਸਾਹਿਬ ਨਾਲ ਜੀ ਜਿਹੜੀ ਡਾਹਣੀ ਤੇ ਬਾਬਾ ਜੀ ਨੇ ਘੋੜਾ ਬੰਨਿਆ ਸੀ, ਉਹ ਚਿੱਟੀ ਰਹੀ ਹੈ ਜੀ, ਚਿੱਟੀ ਹਮੇਸ਼ਾ ਚਿੱਟੀ ਉਹਦੇ ਪੱਤੇ ਸੀਗੇ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਵੀ ਬਾਬਾ ਜੀ ਮੌਜੂਦ ਆ ਉਹ ਜੰਡ ਜਦੋਂ ਮੰਨ ਕੇ ਚਲੋ?
ਹਾਂਜੀ, ਨਹੀਂ ਨਹੀਂ ਜੀ, ਉਹ ਡਾਹਣੀ ਕਿਸੇ ਕਾਰਨ ਟੁੱਟ ਗਈ ਸੀਗੀ ਨਾਲੋਂ।
ਠੀਕ ਹੈ ਜੀ
ਉਹ ਹੋਣੀ ਹੈ ਜੀ 2008-9 ਦੀ ਗੱਲ ਹੋਣੀ ਹੈ, ਉਦੋਂ ਟੁੱਟ ਗਈ ਸੀਗੀ।
ਜੀ ਜੀ।
ਸੋ ਬਾਕੀ ਜੰਡ ਸਾਹਿਬ ਉਵੇਂ ਹੀ ਹੈਗੇ ਨੇ, ਬਾਕੀ ਇਹਨਾਂ ਦੇ ਇਤਿਹਾਸ ਵੀ ਸਾਰਾ ਲਿਖਿਆ ਹੋਇਆ ਹੈਗਾ।
ਬਾਈ ਇੱਥੇ ਮੰਨ ਲਓ ਵੀ ਬਿਲਡਿੰਗ ਬਣ ਰਹੀ ਹੈ ਹਨਾ, ਕਾਰ ਸੇਵਾ ਚੱਲੀ ਜਾਂਦੀ ਹੈ, ਤੇ ਫਿਰ ਪਿੰਡ ਦਾ ਕੀ ਸਹਿਯੋਗ ਹੈ ਤੇ ਬਾਹਰੋਂ NRI ਵੀਰਾਂ ਦਾ ਕੀ ਸਹਿਯੋਗ ਹੈ
ਹਾਂਜੀ, ਇਹ ਬਹੁਤ ਵਧੀਆ ਸਹਿਯੋਗ ਹੈ ਜੀ ਪਿੰਡ ਦਾ ਵੀ ਤੇ NRI ਵੀਰਾਂ ਦਾ ਵੀ ਵਧੀਆ ਸਹਿਯੋਗ ਆ, ਜਿੰਨੇ ਕੁ ਜੋਗੇ ਹੈਗੇ ਸਾਰੇ ਸੇਵਾ ਕਰਦੇ ਹੈਗੇ।
ਜੀ? ਠੀਕ। ਹਾਂ, ਤੁਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰੋ ਸੰਗਤ ਨੂੰ ਵੀ ਗੁਰੂ ਘਰ ਦਾ ਵੱਧ ਤੋਂ ਵੱਧ ਮੰਨ ਕੇ ਚੱਲੋ ਵੀ ਕੰਮ ਹੋ ਸਕੇ ਹਨਾ, ਕਾਰ ਸੇਵਾ ਚੱਲੇ ਜੀ ਹਨਾ, ਤੇ ਆਪਾਂ ਨੂੰ ਲੋੜ ਹੈ ਇਹ ਆਪਣੇ ਇਤਿਹਾਸ ਸਾਂਭਣ ਦੀ।
ਹਾਂਜੀ ਹਾਂਜੀ ਹਾਂਜੀ
ਬਾਈ ਜੀ ਇਸ ਜੰਡ ਸਾਹਿਬ ਨਾਲ ਮੰਨ ਕੇ ਚਲੋ ਜੰਡ ਨਾਲ ਗੁਰੂ ਗੋਬਿੰਦ ਸਿੰਘ ਜੀ ਘੋੜਾ ਬੰਨਿਆ ਸੀ, ਸੰਖੇਪ ਦੇ ਵਿੱਚ ਇਤਿਹਾਸ ਵੀ ਲਿਖਿਆ ਬਾਈ ਜੀ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਸੰਗਤ ਜੀ, ਸੰਖੇਪ ਦੇ ਵਿੱਚ ਇਤਿਹਾਸ ਲਿਖਿਆ। ਇਹ ਪਵਿੱਤਰ ਜੰਡ ਸਾਹਿਬ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ 14 ਜੰਗਾਂ ਲੜਨ ਤੋਂ ਬਾਅਦ ਆਖਰੀ ਜੰਗ ਖਿਦਰਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਵਿਖੇ ਲੜਨ ਤੋਂ ਬਾਅਦ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਹਿਬ ਪੁੱਜੇ ਸਨ। ਉੱਥੋਂ ਫਿਰ ਇੱਕ ਦਿਨ ਗੁਰੂ ਸਾਹਿਬ ਜੀ, ਬਾਬਾ ਦੀਪ ਸਿੰਘ ਜੀ, ਭਾਈ ਮਣੀ ਸਿੰਘ ਜੀ, ਬਾਬਾ ਦਾਨ ਸਿੰਘ ਜੀ, ਭਾਈ ਡੱਲ ਸਿੰਘ ਜੀ, ਡੱਲਾ ਚੌਧਰੀ ਤੇ ਸਿੰਘਾਂ ਦੇ ਸਮੇਤ ਇਸ ਸਥਾਨ ਤੇ 1705 ਈਸਵੀ ਨੂੰ ਆਈ। ਇਸ ਪਵਿੱਤਰ ਜੰਡ ਸਾਹਿਬ ਦੇ ਹੇਠ ਆਸਣ ਲਾਇਆ ਤੇ ਭਾਈ ਡੱਲੇ ਚੌਧਰੀ ਨੂੰ ਮੁਖਤਾਬ ਹੋ ਕੇ ਸ਼ਿਵ ਦੇ ਵੱਲ ਮੂੰਹ ਕਰਕੇ ਮਾਲਵੇ ਦੇਸ਼ ਨੂੰ ਮਾਲੋ ਮਾਲ ਹੋਣ ਦਾ ਵਰਦਾਨ ਦਿੱਤਾ। ਬਚਨ ਕੀਤਾ, ਜੋ ਵੀ ਇੱਥੇ ਸ਼ਰਧਾ ਨਾਲ ਆਵੇਗਾ, ਸੇਵਾ ਕਰਕੇ, ਉਹਦੀਆਂ ਗੁਰਮਤਿ ਅਨੁਸਾਰ ਮਨੋਕਾਮਨਾ ਪੂਰੀਆਂ ਹੋਣਗੀਆਂ।
ਬਾਕੀ ਮੱਸਿਆ ਦਾ ਦਿਹਾੜਾ ਵੀ ਇੱਥੇ ਮਨਾਇਆ ਜਾਂਦਾ ਜੀ।
ਸੰਗਰਾਂਦ ਵੀ ਮਨਾਉਣੇ ਬਈ ਜੀ?
ਨਹੀਂ ਜੀ, ਸੰਗਰਾਂਦ ਨੂੰ ਵੀ ਇਕੱਠ ਹੁੰਦਾ ਜੀ। ਪਰ ਮੱਸਿਆ ਦਾ ਦਿਹਾੜਾ ਆਏ ਮਹੀਨੇ ਮਨਾਇਆ ਹੀ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਬੀ ਦਸਵੀਂ ਵੀ ਭਰਦੀ ਇੱਥੇ, ਸੁਣਿਆ ਵੀ ਦਸਵੀਂ ਦਾ ਵੀ ਮੇਲਾ ਲੱਗਦਾ ਕਿ ਨਹੀਂ?
ਦਸਵੀਂ ਦਾ ਤਾਂ ਨਹੀਂ ਜੀ।
ਠੀਕ ਹੈ ਵੀ ਮੱਸਿਆ ਦਾ ਦਿਹਾੜਾ ਮਨਾਉਣੇ ਹੋ।
ਹਾਂਜੀ ਹਾਂਜੀ, ਮੱਸਿਆ ਦਾ ਦਿਹਾੜਾ।
ਐਤਵਾਰ।
ਠੀਕ ਹੈ ਜੀ।
ਮਹਾਰਾਜ ਨੂੰ ਮਤਲਬ ਦਸਵੇਂ ਪਾਤਸ਼ਾਹ ਮਹਾਰਾਜ ਨੇ ਬਾਬਾ ਡੱਲੇ ਨੂੰ ਬਚਨ ਕਰੇ ਸੀਗੇ ਵੀ ਜੰਡ ਸਾਹਿਬ ਥੱਲੇ ਮਹਾਰਾਜ ਨੇ ਖੜ ਕੇ ਤੇ ਬਾਬਾ ਮਨੀ ਸਿੰਘ ਵੀ ਆਏ ਨੇ, ਬਾਬਾ ਦੀਪ ਸਿੰਘ ਵੀ ਆਏ ਨੇ।
ਜੀ। ਹਾਂਜੀ।
ਤੇ ਮਹਾਰਾਜ ਨੇ ਕਿਹਾ ਸੀ, ਦੇਖ ਡੱਲੇ, ਲਹਿਰਾਂ ਬਹਿਰਾਂ ਵਗਦੀਆਂ ਨੇ, ਇੱਥੇ ਕੰਨੀ ਮੁੱਖ ਕਰਕੇ ਇੱਧਰ ਗੁਰੂ ਸਾਹਿਬ ਵੱਲ।
ਜੀ।
ਕਹਿੰਦੇ ਦੇਖ ਡੱਲੇ, ਲਹਿਰਾਂ ਬਹਿਰਾਂ ਵਗਦੀਆਂ, ਅੰਬਾਂ ਦੇ ਬਾਗ ਲੱਗੇ ਨੇ ਮਹਾਰਾਜ ਕਹਿੰਦੇ।
ਹਾਂਜੀ।
ਬਾਬਾ ਡੱਲਾ ਕਹਿੰਦਾ ਜੀ ਇਹਦਾ ਟਿੱਬਾ ਹੈ, ਇਸ ਟਾਈਮ ਤੇ ਟਿੱਬਾ ਸੀ ਇਹ।
ਠੀਕ ਹੈ ਜੀ।
ਬਾਬਾ ਡੱਲਾ ਕਹਿੰਦਾ ਜੀ ਇਹਦਾ ਟਿੱਬਾ ਹੈਗਾ ਤੇ ਮਹਾਰਾਜ ਕਹਿੰਦੇ ਜੇ ਤੂੰ ਸੱਚ ਬਚਨ ਕਹਿ ਦਿੰਦਾ ਵੀ ਹਾਂ ਹੈ, ਤਾਂ ਹੁਣੀ ਹੋ ਜਾਣਾ ਸਾਰਾ ਕੁਛ।
ਹਾਂਜੀ। ਸਮਝ ਗਏ ਜੀ।
ਤੁਸੀਂ ਨਹੀਂ ਹੋਣਾ, ਅਸੀਂ ਨਹੀਂ ਹੋਣਾ, ਇੱਕ ਦਿਨ ਮਹਾਰਾਜ ਨੇ ਚੜ੍ਹਦੀ ਕਲਾ ਕਰ ਦੇਣੀ ਇੱਥੇ।
ਜੀ।
ਦਸਵੇਂ ਪਾਤਸ਼ਾਹ ਦੇ ਬਚਨ ਨੇ ਜਗ੍ਹਾ ਤੇ।
ਜੀ।
ਤੇ ਮਨੋਕਾਮਨਾ ਭਾਵਨਾ ਪੂਰਨ ਹੁੰਦੀਆਂ ਨੇ ਅਰਦਾਸਾਂ ਬੇਨਤੀਆਂ ਸੰਗਤਾਂ ਦੀਆਂ।
ਜੀ।
ਤੇ ਬਾਕੀ ਚੁਪਹਿਰਾ ਸਾਹਿਬ ਕੱਟੇ ਜਾਂਦੇ ਨੇ ਹਰ ਐਤਵਾਰ ਨੂੰ, ਮੱਸਿਆ ਭਰਦੀ ਹੈ।
ਜੀ।
ਮੱਸਿਆ ਨੂੰ ਪ੍ਰਕਾਸ਼ ਨੇ, ਮੱਸਿਆ ਨੂੰ ਭੋਗ ਪੈਂਦੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਸੰਗਤ ਜੁੜੀ ਹੋਈ ਹੈ।
ਜੀ।
ਕਾਰ ਸੇਵਾ ਚੱਲੀ ਜਾਂਦੀ ਹੈ ਸਤਿਗੁਰਾਂ ਦੀ ਕਿਰਪਾ ਦੇ ਨਾਲ।
ਜੀ।
ਸੰਗਤਾਂ ਦਾ ਸਾਰਿਆਂ ਦਾ ਸਹਿਯੋਗ ਹੈ ਜੀ।
ਧੰਨਵਾਦ ਜੀ।
ਬਾਕੀ ਇੱਕ ਚੀਜ਼ ਤੁਸੀਂ ਨੋਟ ਕੀਤੀ ਹੋਣੀ ਜੀ, ਇੱਕ ਤਾਂ ਜਮਾ ਪੋਲਿਊਸ਼ਨ ਰਹਿਤ ਹੈ ਇੱਥੇ।
ਹਾਂਜੀ।
ਉਚਾਈ ਦਾ ਕਰਕੇ ਸ਼ਾਂਤੀ ਹੈ।
ਬਿਲਕੁਲ ਸ਼ਾਂਤੀ ਹੈ। ਮੰਨ ਲਓ ਵੀ ਨਾਰਮਲ ਮਾਹੌਲ ਹੁੰਦਾ ਜਿਵੇਂ ਹਨਾ, ਪੰਛੀ ਬੋਲੀ ਜਾਂਦੇ ਹਨਾ, ਬਹੁਤ ਸਕੂਨ ਮਿਲਦਾ ਇੱਥੇ ਆ ਕੇ।
ਹਾਂਜੀ ਹਾਂਜੀ, ਬਾਕੀ ਦਰਖਤ ਬਹੁਤ ਲੱਗੇ ਹੋਏ ਆ ਜੀ। ਬਾਕੀ ਇੱਧਰ ਬਾਗ ਲੱਗਿਆ ਜੀ ਸਾਰੇ।
ਜਾਣਾ ਚੱਲਿਆ ਜਾਂਦਾ। ਇੱਥੇ ਇੱਕ ਚਿੱਟੀ ਦਾੜ੍ਹੀ ਹੁੰਦੀ ਸੀਗੀ।
ਠੀਕ ਹੈ ਜੀ।
ਦਾੜ੍ਹੀ ਚਿੱਟੀ ਹੁੰਦੀ ਸੀ ਉਸ ਟਾਈਮ ਤੇ, ਮਤਲਬ ਕਿ ਉਹਨਾਂ ਕੋਈ ਸਮੇਂ ਕੋਈ ਹਜਾਇਆ ਤੇ ਉਹ ਵੱਖ ਹੋ ਗਈ ਸੀਗੀ।
ਅੱਛਾ ਜੀ।
ਹਾਂਜੀ।
ਤੇ ਬਾਕੀ ਜੀ ਇੱਧਰ ਤੁਸੀਂ ਦਿਖਾ ਵੀ ਦਿਓ ਵੀ ਆਪਣਾ ਬਾਗ ਲੱਗਿਆ ਹੋਇਆ, ਹਰੇਕ ਬੂਝਾ ਲੱਗਿਆ ਹੋਇਆ ਜੀ।
ਠੀਕ ਹੈ।
ਮਹਾਰਾਜ ਨੇ ਬਾਗ ਸੀਗੇ।
ਸਾਰੇ ਬੂਝੇ ਲੱਗੇ
ਬਾਬਾ ਡੱਲੇ ਕਹਿੰਦੇ ਵੀ ਬਾਗਾਂ ਦੇ ਹੋਣਗੇ, ਦੇਖ ਲਹਿਰਾਂ ਬਹਿਰਾਂ ਵਗਦੀਆਂ ਨੇ, ਅੰਬਾਂ ਦੇ ਬਾਗ ਲੱਗੇ ਨੇ, ਕਣਕਾਂ ਸਰ੍ਹੋਂ। ਮਹਾਰਾਜ ਨੂੰ ਉਹ ਸੀਨ ਦਿਸ ਰਿਹਾ ਸੀ।
ਅੱਛਾ ਜੀ।
ਤੇ ਬਾਬਾ ਡੱਲਾ ਕਹਿੰਦਾ ਜੀ ਇਹ ਤਾਂ ਜੀ ਕੀ ਕਹਿੰਦੇ ਹੁੰਦੇ ਨੇ, ਟਿੱਬੇ ਨੇ ਜੀ। ਮਾਰੂਥਲ ਦਾ ਇਲਾਕਾ। ਮਹਾਰਾਜ ਕਹਿੰਦੇ ਜੇ ਤੂੰ ਕਹਿ ਦਿੰਦਾ ਵੀ ਹਾਂ ਤੇ ਹੈਗਾ ਤਾਂ ਹੁਣੀ ਹੋ ਜਾਣਾ ਸਾਰਾ ਕੁਛ।
ਜੀ। ਜੀ, ਸਮਝ ਗਏ ਜੀ ਗੱਲ।
ਸਤਿਗੁਰਾਂ ਦੀ ਇੰਨੀ ਅਪਾਰ ਕਿਰਪਾ ਹੈ ਸੰਗਤਾਂ ਦੀ, ਚੜ੍ਹਦੀ ਕਲਾ ਦੇ ਨਾਲ ਕੰਮ ਚੱਲੀ ਜਾਂਦਾ ਜੀ।
ਹਰੇਕ ਮਨੋਕਾਮਨਾ ਭਾਵਨਾਵਾਂ ਪੂਰੀ ਹੁੰਦੀ ਹੈ ਜੀ ਇੱਥੇ।
ਮਨੋਕਾਮਨਾ ਭਾਵਨਾ ਹਰ ਇੱਕ ਦੀ ਪੂਰੀ ਹੁੰਦੀ ਹੈ ਜੀ। ਸਤਿਗੁਰਾਂ ਦੇ ਬਚਨ ਵਿਚਾਰਨ ਪਾਏ ਨੇ।
ਠੀਕ ਹੈ ਜੀ।
ਬਾਬਾ ਦੀਪ ਸਿੰਘ ਵੀ ਆਏ, ਮਨੀ ਸਿੰਘ ਬਾਈ ਬਾਬਾ ਨਿਧਾਨ ਸਿੰਘ ਵੀ ਆਏ ਨੇ, ਨਿਧਾਨ ਸਿੰਘ ਜੀ।
ਹਾਂਜੀ ਹਾਂਜੀ, ਉਹ ਇਤਿਹਾਸ ਲਿਖਿਆ ਹੀ ਜੀ, ਹਨਾ?
ਹਾਂ ਹਾਂ, ਲਿਖਿਆ ਹੋਇਆ ਇਤਿਹਾਸ ਸਾਰਾ ਉਹਦਾ।
ਬਾਬਾ ਜੀ, ਕੀ ਸੰਗਤ ਨੂੰ ਕੀ ਬੇਨਤੀ ਕਰਦੇ ਹੋ, ਪਿੰਡ ਵਾਲੀ ਸੰਗਤ ਨੂੰ, ਹੋਰ ਸੰਗਤ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ, ਤੇ ਜੋ ਨੌਜਵਾਨ ਵੀਰ ਆ, ਭੈਣਾਂ ਹਨਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਮੇਨ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਮੈਂ ਸੁਨੇਹਾ ਇਹੀ ਦੇਣਾ ਚਾਹੁੰਦੇ ਹਾਂ ਵੀ ਸੰਗਤ ਸਾਰੀ ਜੁੜ ਕੇ ਸੇਵਾ ਸਿਮਰਨ ਤੇ ਕਰਨ, ਸਤਿਗੁਰਾਂ ਦੇ ਇੱਥੇ ਚਰਨਾਂ ਦੇ ਵਿੱਚ ਸੇਵਾ ਸਿਮਰਨ ਕਰਨ, ਸਾਰੀਆਂ ਸੰਗਤਾਂ ਜੁੜਨ, ਇਲਾਕੇ ਦੀਆਂ, ਬਾਹਰੋਂ ਵਿਦੇਸ਼ਾਂ ਦੀਆਂ ਸੰਗਤਾਂ ਵੀ ਜੁੜਨ ਆ ਕੇ।
ਜੀ ਜੀ। ਜੀ।
ਇਹੀ ਕਹਿ ਰਹੇ ਹਾਂ ਵੀ ਇੱਕ ਬੇਨਤੀ ਹੋਰ ਕਰ ਰਹੇ ਹਾਂ ਵੀ ਇੱਥੇ ਪਾਣੀ ਦੀ ਦਿੱਕਤ ਬਹੁਤ ਹੈ ਜੀ।
ਹਾਂਜੀ। ਪਾਣੀ ਦੀ ਜੀ?
ਹਾਂਜੀ, ਪਾਣੀ ਖਾਰਾ ਇਹ ਜਗ੍ਹਾ ਦਾ ਸਾਰੇ, ਤੇ ਇੱਥੇ ਮਹਾਰਾਜ ਦੀ ਕਿਰਪਾ ਹੋ ਸਕਦੀ ਹੈ ਵੀ ਆਪਣੇ ਮੁੱਖ ਮੰਤਰੀ ਨੂੰ ਕਰੇ ਹੋਏ ਨੇਗੇ, ਤੇ ਹੋ ਸਕਦਾ ਵੀ ਆਪਣੇ ਤੇ ਪਾਣੀ ਆ ਸਕਦਾ ਹੈ ਜੀ।
ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਪਾਣੀ ਤੁਹਾਡੇ ਕੋਲੇ ਪੀਣ ਵਾਲਾ ਯੋਗ ਪਾਣੀ ਹੈ ਨਹੀਂ ਇੱਥੇ?
ਬਾਕੀ ਪਾਣੀ ਪੀਣ ਵਾਲਾ ਯੋਗ ਸਾਡੇ ਕੋਲ ਹੈ ਨਹੀਂਗਾ।
ਠੀਕ ਹੈ ਜੀ।
ਜੇ ਕਿਰਪਾ ਹੋਵੇ ਤਾਂ ਮਹਾਰਾਜ ਦੀ ਕਿਰਪਾ ਹੋ ਸਕਦੀ ਹੈ ਜੀ।
ਠੀਕ ਹੈ ਜੀ। ਇਹ ਤੁਸੀਂ ਬੇਨਤੀ ਕਰਦੇ ਹੋ ਪ੍ਰਸ਼ਾਸਨ ਨੂੰ?
ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰ ਰਹੇ ਹਾਂ ਅਸੀਂ ਜੀ ਵੀ ਸਾਨੂੰ ਇੱਥੇ ਪਾਣੀ ਦਿੱਤਾ ਜਾਵੇ, ਹਾਂ, ਗੁਰੂ ਘਰ ਨੂੰ ਪਾਣੀ ਦਿੱਤਾ ਜਾਵੇ।
ਠੀਕ ਹੈ ਜੀ। ਹਾਂਜੀ। ਗੁਰੂ ਘਰ ਨੂੰ ਪਾਣੀ ਦਿੱਤਾ ਜਾਵੇ, ਹੈ ਨਾ?
ਇੱਥੇ ਪਾਣੀ ਦੀ ਬੜੀ ਵੱਡੀ ਦਿੱਕਤ ਹੈ, ਕਿਉਂ ਮਹਾਰਾਜ ਜੀ ਦੇ ਬਾਗ ਖੜੇ ਨੇ ਹਨਾ, ਉੱਧਰ ਵੀ ਨਿਗਾਹ ਮਾਰ ਥੋੜ੍ਹਾ ਜਿਹਾ ਕੈਮਰਾ ਜਿਹਾ।
ਪਾਣੀ ਦੀ ਬਹੁਤ ਵੱਡੀ ਦਿੱਕਤ ਹੈ ਜੀ। ਜੀ। ਹਾਂਜੀ।
ਮਹਾਰਾਜ ਦੇ ਬਾਗ, ਮਹਾਰਾਜ ਨੇ ਬਾਗ ਬਖਸ਼ੀ ਸੀ ਨਾ, ਮਹਾਰਾਜ ਨੇ ਕਹਤੇ ਲਹਿਰਾਂ ਬਹਿਰਾਂ ਵਗਦੀਆਂ ਅੰਬਾਂ ਦੇ, ਜਿੰਨੇ ਇੱਥੇ ਲਹਿਰਾਂ ਬਹਿਰਾਂ ਵਗਦੀਆਂ ਨੇ ਹਨਾ, ਮਾਲਵੇ ਤੱਕ, ਮਾਲਵੇ ਨੂੰ ਮਹਾਰਾਜ ਨੇ ਇਹ ਜਗ੍ਹਾ ਤੇ ਤਾਰਿਆ ਸੀ ਮਹਾਰਾਜ ਨੇ ਮਾਲਵੇ ਨੂੰ ਇਹ ਜਗ੍ਹਾ ਤੇ ਵੱਡਿਆਂ
ਜੀ। ਹਾਂਜੀ। ਹਾਂਜੀ ਹਾਂਜੀ। ਤੇ ਬਾਬਾ ਜੀ, ਫਿਰ ਹੁਣ ਪਾਣੀ ਦਾ ਕੀ ਪ੍ਰਬੰਧ ਹੈ ਜੀ? ਹੁਣ ਪੀਣ ਵਾਲੇ ਯੋਗ ਪਾਣੀ ਫਿਰ ਕਿਵੇਂ ਲਿਆਉਣੇ ਕਿ ਕੈਂਟਰ ਕੁੰਟਰ ਆਉਂਦਾ ਜੀ?
ਪੀਣ ਵਾਲਾ ਤਾਂ ਜੀ ਇੱਥੋਂ ਨਹੀਂ ਜੀ, ਆਪਣੇ ਆਰੋ ਲੱਗਿਆ ਹੋਇਆ।
ਅੱਛਾ, ਵੀ ਧਰਤੀ ਵਾਲਾ ਪਾਣੀ ਪੀਣ ਨੂੰ, ਨਹਿਰ ਵਾਲਾ ਪਾਣੀ ਨਹੀਂ ਇੱਥੇ।
ਹਾਂ ਹਾਂ, ਨਹਿਰ ਵਾਲਾ ਪਾਣੀ ਕੋਈ ਨਹੀਂ ਆਉਂਦਾ।
ਨਹਿਰੀ ਪਾਣੀ ਦਾ ਜੀ ਮੰਨ ਕੇ ਚਲੋ ਵੀ ਉੱਥੋਂ ਕੈਂਟਰ ਲੈ ਆਉਣੇ ਆਪਣਾ, ਮੰਨ ਕੇ ਚਲੋ ਵਾਟਰ ਬਾਕਸ ਤੋਂ, ਉਹ ਸਾਰਾ ਆਪਾਂ ਜਿਹੜੇ ਇੱਥੇ ਬੂਝੇ ਲੱਗੇ ਹੋਏ ਆ ਉਹਨਾਂ 'ਚ ਪਾ ਦਿੰਦੇ ਆ ਜੀ ਬਸ ਨਹਿਰੀ ਪਾਣੀ।
ਇੱਕ ਤਾਂ ਠੀਕ ਹੈ ਜੀ। ਜੀ। ਠੀਕ ਹੈ ਜੀ। ਉਹ ਵੀ ਉੱਚਾ ਜ਼ਿਆਦਾ ਹੋਣ ਕਰਕੇ ਦਿੱਕਤ ਹੁੰਦੀ ਨਾ, ਬੜਾ ਉੱਚਾ ਆ ਗਿਆ ਗੁਰੂ ਘਰ ਜਾਂ ਟਿੱਬੇ ਤੇ ਹੈ।
ਹਾਂ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਉਸੇ ਜਗ੍ਹਾ ਤੇ ਹੀ ਦੁਬਾਰਾ ਸਥਾਪਿਤ ਕਰਨਾ ਜੀ ਦਰਬਾਰ ਸਾਹਿਬ।
ਦਰਬਾਰ ਸਾਹਿਬ ਜੀ ਕਾਰ ਸੇਵਾ ਚੱਲਣੀ ਹੈ ਜੀ ਹੁਣ,
ਠੀਕ ਹੈ ਜੀ।
ਹਾਂਜੀ ਹਾਂਜੀ
ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੋਣਾ ਜੀ ਕਾਰਜ।
ਜੀ। ਜਿਵੇਂ ਆਪਾਂ ਨੂੰ ਤਖਤ ਸਾਹਿਬ ਦਾ ਹੁਕਮ ਹੋਇਆ ਸੀ, ਮੰਨ ਲਓ ਵੀ ਸਰਮਈ ਤੇ ਬਸੰਤੀ ਰੰਗ ਦੇ ਚੋਲਾ ਸਾਹਿਬ ਨਿਸ਼ਾਨ ਸਾਹਿਬ ਦੇ ਕਰਨੇ ਸੀਗੇ, ਉਹ ਤੁਸੀਂ ਕਰ ਦਿੱਤਾ ਜੀ, ਹਨਾ?
ਹਾਂਜੀ ਹਾਂਜੀ, ਸੇਵਾ ਕਰਤੀ ਜੀ।
ਹਾਂਜੀ
ਹਾਂਜੀ। ਇਹ ਪਹਿਲਾਂ ਦਰਬਾਰ ਸਾਹਿਬ ਇੱਥੇ ਸੀ, ਪਰ ਹੁਣ ਦੁਬਾਰਾ ਇਹ ਦਰਬਾਰ ਸਾਹਿਬ ਇੱਥੇ ਬਣਨਾ।
ਹਾਂਜੀ ਹਾਂਜੀ, ਇੱਥੇ ਦੁਬਾਰਾ ਇੱਥੇ ਬਣਾਉਣਾ ਜੀ।
ਇਹ ਦਰਬਾਰ ਸਾਹਿਬ ਇੱਥੇ ਬਣੂਗਾ ਦਰਬਾਰ ਸਾਹਿਬ।
ਠੀਕ ਹੈ ਜੀ। ਅੱਛਾ, ਇੱਥੇ ਹੀ ਬਣਨਾ ਦੁਬਾਰਾ ਜੀ। ਇਹ ਫਿਰ ਛੋਟਾ ਸੀ ਦਰਬਾਰ ਸਾਹਿਬ ਜੀ, ਇਹ ਕਿਵੇਂ ਕਿ ਪੁਰਾਣਾ ਵਜਾ ਸੀ, ਕਿਵੇਂ ਚੱਕਰ ਬਣਿਆ?
ਹਾਂਜੀ, ਕਾਰ ਸੇਵਾ ਇਹ ਬੜਾ ਪੁਰਾਣਾ ਹੋ ਗਿਆ ਸੀਗਾ ਜੀ। ਇੱਥੇ ਮਤਲਬ ਪਾਣੀ ਮਤਲਬ ਮਾੜਾ ਕਰਕੇ ਤੇ ਉਹ ਡਿੱਗਣ ਲੱਗ ਗਿਆ ਸੀ, ਡਿੱਗਣ ਲੱਗ
ਕਰਨ ਲੱਗ ਗਈ ਸੀ ਧਰਤੀ ਸੀਮੈਂਟ।
ਹਾਂਜੀ ਹਾਂਜੀ। ਬਾਕੀ ਜੀ ਮਾਡਲ ਉਹ ਦਰਬਾਰ ਸਾਹਿਬ ਉਧਰ ਸਥਾਪਿਤ ਕੀਤਾ ਹੋਇਆ, ਉਹਦੇ ਵਿੱਚ ਸੇਮ ਹੀ ਬਣਨਾ ਜੀ,
ਮਾਡਲ ਦਰਬਾਰ ਸਾਹਿਬ ਦੇ ਵਿੱਚ ਹੈ ਜੀ, ਉਹ ਉਸੇ ਜੇ ਬਣਨਾ ਜੀ।
ਹੁਣ ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉਧਰ ਪ੍ਰਕਾਸ਼ ਕਰੇ ਜੀ ਇੱਕ
ਤੇ ਵੀ ਦਿਖਾ ਦਿਓ ਤੁਸੀਂ।
ਗੁਰੂ ਗ੍ਰੰਥ
ਵਾਰੀ।
ਹਾਂਜੀ ਹਾਂਜੀ ਹਾਂਜੀ
ਸਾਹਿਬ ਜੀ ਇੱਧਰ ਪ੍ਰਕਾਸ਼,
ਠੀਕ ਹੈ ਜੀ, ਉਧਰ ਪ੍ਰਕਾਸ਼ ਕਰਨ ਰੱਖੇ ਨੇ।
ਹਾਂਜੀ, ਇੱਧਰ ਪ੍ਰਕਾਸ਼ ਕਰ ਰੱਖੇ ਨੇ।
ਤੇ ਕਿਹੜਾ ਮਾਡਲ ਬਣਨਾ ਬਾਬਾ ਜੀ, ਸਾਨੂੰ ਇੱਕ ਚਿੱਤਰ ਵੀ ਦਿਖਾਓ ਨਾ ਵੀ ਕਿਵੇਂ ਬਣਨਾ ਦਰਬਾਰ ਸਾਹਿਬ।
ਹਾਂਜੀ ਹਾਂਜੀ, ਇੱਥੇ ਪਿਆ ਜੀ ਸਾਰਾ ਕੁਝ ਦਿਖਾਉਣਾ ਮਾਡਲ ਸਾਰਾ।
ਹਾਂਜੀ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ ਇੱਕ ਹਾਲ ਦੇ ਵਿੱਚ ਗੁਰਦੁਆਰਾ ਜੰਡਾਲੀਸਰ ਸਾਹਿਬ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੁੰਨੇ ਆ ਤੇ ਨਾਲ ਹੀ ਸੱਜੇ ਹੱਥ ਪਾਲਕੀ ਸਾਹਿਬ ਦੇ ਜੋ ਦਰਬਾਰ ਸਾਹਿਬ ਦਾ ਮਾਡਲ ਤਿਆਰ ਹੋਣਾ, ਕਾਰ ਸੇਵਾ ਚੱਲਣੀ ਹੈ ਤੇ ਚੱਲ ਰਹੀ ਹੈ। ਤੁਹਾਨੂੰ ਮਾਡਲ ਦਿਖਾ ਰਹੇ ਹਾਂ ਕਿ ਸ਼ੀਸ਼ੇ ਦੇ ਵਿੱਚ ਮਾਡਲ ਬੰਦ ਕਰਿਆ ਹੋਇਆ ਦਰਬਾਰ ਸਾਹਿਬ ਦਾ, ਤੁਸੀਂ ਦਰਸ਼ਨ ਕਰ ਰਹੇ ਹੋ। ਅੱਜ ਤੋਂ ਲਗਭਗ 2-2.5 ਸਾਲਾਂ ਬਾਅਦ ਇਹ ਦਰਬਾਰ ਸਾਹਿਬ ਇੱਥੇ ਬਣ ਕੇ ਤਿਆਰ ਹੋ ਜਾਵੇਗਾ।